ਸਿਰਫ 25,000 ਮੰਗਦੇ ਆ ਬਾਈ ਗੱਡੀ ਦਾ, ਸਿਰਫ 25,000। 20 ਤੋਂ ਉੱਤੇ ਲਵਾਂਗੇ ਬਾਈ, 25,000 ਮੰਗਦੇ ਆ। ਦੇਖ ਕੇ ਸੌਦਾ ਕਰਨਾ, ਗੱਡੀ ਦੀ ਪੂਰੀ ਵੀਡੀਓ ਦੇਖ ਲਓ ਵੀਰੇ। ਇਹੋ ਜਿਹੀਆਂ ਵੀਡੀਓ ਆਉਂਦੀਆਂ ਰਹਿਣਗੀਆਂ। ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਆਪਣਾ ਕਮੈਂਟ ਕਰ ਦਿਓ, ਲਾਈਕ ਕਰ ਦਿਓ। ਤੇ ਆਹ ਦੇਖੋ ਜੀ ਤੁਸੀਂ। ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਆਪਾਂ ਗੱਡੀ ਵੇਚਣੀ ਹੈਗੀ, ਸਕ੍ਰੈਪ ਦੇ ਵਿੱਚ ਹੀ ਮੰਨ ਕੇ ਚੱਲੋ। ਸਿਰਫ ਇਹਦਾ ਰੇਟ ਬਹੁਤ ਘੱਟ ਹੈ ਜੀ। ਇਹਦਾ ਰੇਟ ਸਿਰਫ ਜੀ 25 ਮੰਗਦੇ ਆ ਜੀ, ਦੇਖ ਕੇ ਬਾਕੀ ਕਰ ਲਾਂਗੇ ਮੌਕੇ ਤੇ। 01 ਹੈ ਜੀ, ਪਰ ਹਨਾ ਜੀ ਥੋੜਾ ਪੱਖੇ ਦੀ ਪ੍ਰੋਬਲਮ ਆ ਗਈ ਸੀ, ਤਾਰ ਟੁੱਟ ਗਈ ਸੀ, ਬਾਈ ਪੱਖਾ ਲਾ ਰਿਹਾ ਹੈਗਾ। ਆਹ ਗੱਡੀ ਵਿਕਾਊ ਹੈਗੀ ਜੀ ਤੇ ਦਿੱਲੀ ਨੰਬਰ ਹੈ ਜੀ, ਠੀਕ ਹੈ ਜੀ। ਇਹ ਆਪਾਂ ਵੇਚਣੀ ਹੈਗੀ ਜੀ ਤੇ 25,000 ਮੁੱਲ ਹੈ ਜੀ, ਬਾਕੀ ਮੌਕੇ ਤੇ ਕਰ ਲਾਂਗੇ ਜੀ। ਫੋਨ ਤੁਹਾਨੂੰ ਸਕਰੀਨ ਤੇ ਜਿਹੜਾ ਚੱਲੀ ਜਾਂਦਾ ਉਹ ਤੇ ਨੰਬਰ ਲਾ ਲਿਓ, ਐਂਡ ਤੇ ਮੋਬਾਈਲ ਦਾ ਨੰਬਰ ਦੱਸਾਂਗੇ ਜੀ। ਤੇ ਬਾਕੀ ਜਾਣਕਾਰੀ ਆ ਬਾਈ ਤੋਂ ਲੈਣੇ। ਬਾਈ, ਕੀ ਦਿੱਕਤ ਹੋ ਗਈ?
ਇਹ ਪੱਖਾ ਨਹੀਂ ਚੱਲ ਰਿਹਾ ਯਾਰ, ਪੱਖਾ ਲੋਡ ਕਰੀ ਜਾਂਦੇ ਆ, ਡਾਇਰੈਕਟ ਲਾਉਣਾ।
ਅੱਛਾ, ਤੇ ਕਿੰਨੇ 25 ਮੰਗਦੇ ਹੋ, ਮੌਕੇ ਤੇ ਕਰ ਦੋਗੇ?
ਮੌਕੇ ਤੇ ਮਾਣ ਤਾਣ ਕਰ ਦਾਂਗੇ ਜਿੰਨਾ ਬਣ
ਕਰ ਦੂ ਬਾਈ ਯਾਰ, ਮੈਨੂੰ ਪਤਾ ਯਾਰ, ਬਸ 20 ਤੋਂ ਉੱਤੇ ਬਣੂ, ਐ ਮੰਨ ਕੇ ਚੱਲੋ ਗੱਡੀ ਇਹ 20 ਤੋਂ ਉੱਤੇ ਬਣੂ, 25 ਤੋਂ ਥੱਲੇ ਬਣੂ। ਹੁਣ ਤੁਸੀਂ ਆਪਦਾ ਹਿਸਾਬ ਲਾ ਲਓ, ਗੱਡੀ ਬਹੁਤ ਘੈਂਟ ਆ ਬਾਈ, ਤੁਸੀਂ ਲੈ ਸਕਦੇ ਹੋ। ਵਿੱਚੋਂ ਦਿਖਾ ਦੇਣਾ ਮਾੜਾ ਮੋਟਾ ਕੰਮ ਤਾਂ ਦੇਖ ਯਾਰ, 1000 2000 ਦਾ ਲਾਉਣਾ ਪਊ, ਠੀਕ ਹੈ। ਆ ਦੇਖੋ, ਬਹੁਤ ਟਾਇਰ ਟੂਰ ਓਕੇ ਆ ਬਾਈ। 25,000 ਦੀ ਬੰਦਾ ਕਹਿੰਦਾਗਾ ਤੇ ਉਧਰ ਬਾਈ ਨੇ ਫੋਨ ਕਰ ਲਿਆ, ਕੀ ਪਤਾ ਮਿਸਤਰੀ ਆਪਣੀ ਖਰੀਦ ਲੇ ਗੱਡੀ। ਉਦੋਂ ਪਹਿਲਾਂ ਪਹਿਲਾਂ ਤੁਸੀਂ ਕੰਟੈਕਟ ਕਰ ਸਕਦੇ ਹੋ, ਠੀਕ ਹੈ ਬਾਈ। ਤੇ ਆਹ ਦੇਖੋ ਜੀ, ਪੂਰੀ ਵਧੀਆ ਗੱਡੀ। ਇਕੱਲਾ ਪੱਖਾ ਹੀ ਚੱਲ ਪਿਆ ਬਾਈ। ਪੱਖਾ ਤਾਂ ਨਵਾਂ ਲਾ ਦਾਂਗੇ ਬਾਈ ਨੂੰ, ਪੱਖਾ ਦੇ ਦਾਂਗੇ ਜਿਹੜਾ ਵੀ ਗੱਡੀ ਲਊਗਾ। ਇਹਦਾ ਪੱਖਾ ਖਰਾਬ ਆ, ਪੱਖੇ ਦਾ ਹੱਲ ਉਹ ਦੂਜੀ ਗੱਡੀ ਦਾ ਕੱਢ ਲਾਂਗੇ ਤੇ ਹੌਲੀ ਹੌਲੀ ਲੈ ਜਾਂਗੇ ਕਿਰਾਂ। ਤੇ ਇੰਜਨ ਉਂਜਨ ਦੀ ਬਹੁਤ ਸਾਫ। ਟਾਇਰ ਦੇਖ ਬਾਈ, ਜੇ ਟਾਇਰ ਦਿਖਾਵਾਂ, ਪੂਰੇ ਫੁੱਲ ਪਏ ਆ ਟਾਇਰ ਬਾਈ। ਉਧਰਲਾ ਟਾਇਰ ਵੀ ਟਾਇਰ ਜਮਾ ਨਵੇਂ ਆ ਬਾਈ, ਟਾਇਰਾਂ ਬੰਨੀ ਹੋਣੀ।
ਜਮਾਂ ਨਵੇਂ ਆ ਬਾਈ।
ਬਾਈ, ਕਰ ਲਈ ਗੱਲ ਉਧਰ ਗੱਡੀ ਬਾਰੇ ਕਰਦੇ ਸੀ, ਕੀ ਕਹਿੰਦਾ? ਅੱਛਾ, ਬਾਹਰ ਹੈ। ਆਹ ਦੇਖੋ ਬਾਈ, ਇੰਨੇ ਪਏ ਆ ਟਾਇਰ।
ਖਰਾਬ ਆ ਤੇ ਪੱਖੇ ਦਾ ਕਰਾਉਣਾ।
ਪੱਖਾ ਕੱਲਾ ਖਰਾਬ ਹੈ, ਪੱਖੇ ਦਾ ਹੱਲ ਬਾਈ ਅਸੀਂ ਕਰਕੇ ਦੇਵਾਂਗੇ। 25,000 ਮੰਗਿਆ ਸਿਰਫ ਮਰੂਤੀ ਦੀ। ਬਹੁਤ ਘੈਂਟ ਮਰੂਤੀ ਗੱਡੀ ਹੈ ਬਾਈ, ਠੀਕ ਹੈ ਜੀ। ਤੁਸੀਂ ਇੱਥੋਂ ਖਰੀਦ ਸਕਦੇ ਹੋ। ਆਹ ਦੇਖੋ ਜੀ, ਬਹੁਤ ਹੀ ਘੈਂਟ ਮਰੂਤੀ ਹੈ ਜੀ, ਤੁਸੀਂ ਇੱਥੇ ਆ ਕੇ ਖਰੀਦ ਸਕਦੇ ਹੋ। ਆਪਣਾ ਨੰਬਰ ਦੇ ਸਕਦਾ ਮੈਂ ਸਕਰੀਨ ਦੇ ਵਿੱਚ, ਲਿਖ ਲਓ ਜੀ 7888 ਤੇ ਉਸ ਤੋਂ ਬਾਅਦ ਲਿਖੋ ਜੀ ਤੁਸੀਂ 78888019 ਤੇ ਉਸ ਤੋਂ ਬਾਅਦ ਲਿਖੋ ਜੀ ਤੁਸੀਂ 63। ਬਹੁਤ ਵਧੀਆ ਗੱਡੀ ਹੈ ਜੀ।